ਗੁਰਵਿੰਦਰ ਖੇੜੀ ਵਾਲੇ ਬਾਬੇ ਦਾ ਪਿਛਲੇ ਦਿਨੀ ਆਪਣੇ ਸਹੁਰੇ ਪਰਿਵਾਰ ਨਾਲ ਝਗੜਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਕ੍ਰੋਸ ਪਰਚਾ ਦਰਜ ਕਰਦੇ ਹੋਏ ਦੋਵੇਂ ਧਿਰਾਂ ਦੇ ਉੱਤੇ ਇੱਕ ਸੌ ਨੌਂ ਅਤੇ ਹੋਰ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈ। ਤੇ ਅੱਜ ਗੁਰਵਿੰਦਰ ਖੇੜੀ ਵਾਲੇ ਬਾਬੇ ਅਤੇ ਉਸਦੇ ਭਰਾ ਪ੍ਰਭਦੀਪ ਤੇ ਹੋਰ ਜਿਹੜੇ ਕਿ ਗ੍ਰਿਫਤਾਰ ਕੀਤੇ ਵਿਅਕਤੀਆਂ ਨੂੰ ਅ, ਸਿਵਲ ਹਸਪਤਾਲ ਵਿਖੇ ਜਾਂਚ ਲਈ ਲਿਆਂਦਾ ਜਾਂਦਾ। ਉਸ ਤੋਂ ਬਾਅਦ ਅਦਾਲਤ ਪੇਸ਼ ਕੀਤਾ ਜਾਂਦਾ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਗੁਰਵਿੰਦਰ ਖੇੜੀ ਵਾਲੇ ਬਾਬੇ ਦਾ ਕੀ ਕਹਿਣਾ ਹੈ। ਦੇਖ ਸਕਦੇ ਹੋ ਕਿ ਗੁਰਵਿੰਦਰ ਖੇੜੀ ਵਾਲਾ ਬਾਬਾ ਆ ਜਿਹੜਾ ਕਿ ਅਕਸਰ ਵਿਵਾਦਾਂ ਵਿੱਚ ਰਹਿੰਦਾ ਸੀ, ਤੇ ਅੱਜ ਅ, ਉਹਨਾਂ ਨੂੰ ਜਿਹੜਾ ਕਿ ਪੁਲਿਸ ਵੱਲੋਂ ਸਿਵਲ ਹਸਪਤਾਲ ਸਾਹਿਬ ਵਿਖੇ ਅ, ਉਹਨਾਂ ਦਾ ਜਿਹੜਾ ਕਿ ਅ, ਮੁਆਇਨਾ ਕਰਵਾਉਣ ਤੋਂ ਬਾਅਦ ਉਹਨਾਂ ਨੂੰ
ਤੇ ਗੋਲੀਆਂ ਚਲਾਉਣ ਦੇ ਮਾਮਲੇ ਨੂੰ ਲੈ ਕੇ ਗੁਰਵਿੰਦਰ ਸਿੰਘ ਖੇੜੀ ਵਾਲਾ
ਭਾਲ ਤੋਂ ਬਾਅਦ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਗੁਰਵਿੰਦਰ ਬਾਬਾ। ਤੁਸੀਂ ਦੇਖ ਸਕਦੇ ਹੋ ਕਿ
ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਕਹਿਣਾ ਚਾਹੋਗੇ?
ਮੇਰੀ ਘਰ ਵਾਲੀ ਤੋਂ ਪੁੱਛੋ ਸਾਰਾ ਕੁਝ।
ਕੀ ਹੈ ਬਾਬਾ ਜੀ, ਕੀ ਹੈ?
ਮੇਰੀ ਘਰ ਵਾਲੀ ਤੋਂ ਪੁੱਛੋ ਸਾਰਾ ਕੁਝ।
ਕੀ ਪੁੱਛੀਏ ਜੀ?
ਉਹਦੀ ਇੰਟਰਵਿਊ ਕਰੋ, ਮੇਰੀ ਘਰ ਵਾਲੀ ਦੀ ਸੱਸ ਝੂਠ ਬੋਲਦੀ ਹੈ।
ਹਾਂਜੀ, ਜਿਹੜੇ ਦੋਸ਼ ਤੁਹਾਡੇ ਲੱਗੇ ਨੇ ਸਾਰੇ ਜੀ?
ਸਾਰੇ ਝੂਠ ਨੇ, ਗੁਰੂ ਗ੍ਰੰਥ ਸਾਹਿਬ ਦੀ ਸਹੁੰ।
ਹਾਂਜੀ।
ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ।
ਸਾਰੇ ਝੂਠ ਨਹੀਂ, ਝੂਠ ਮੇਰੀ ਸੱਸ।